ਇਹ ਤਸਵੀਰਾਂ ਫਗਵਾੜਾ ਦੇ ਰਣਜੀਤ ਨਗਰ ਦੀਆਂ ਨੇ, ਜਿੱਥੇ ਬੀਤੀ ਰਾਤ ਚੋਰਾਂ ਨੇ ਇਸ ਦੁਕਾਨ ਨੂੰ ਨਿਸ਼ਾਨਾ ਬਣਾਇਆ। ਰਾਤ ਵੇਲੇ ਚੋਰਾਂ ਨੇ ਦੁਕਾਨ ਦਾ ਸ਼ਟਰ ਹੀ ਤੋੜ ਦਿੱਤਾ ਅਤੇ ਹੋਰ ਸਮਾਨ ਦੀ ਭੰਨਤੋੜ ਕਰਕੇ ਦੁਕਾਨ ਦੇ ਅੰਦਰ ਦਾਖਲ ਹੋਏ। ਸ਼ਾਤਰ ਚੋਰਾਂ ਨੇ ਦੁਕਾਨ ਤੇ ਲੱਗੇ ਸੀਸੀਟੀਵੀ ਕੈਮਰੇ ਵੀ ਤੋੜ ਦਿੱਤੇ ਤਾਂ ਕਿ ਉਹਨਾਂ ਦੀ ਪਹਿਚਾਣ ਨਾ ਹੋ ਸਕੇ। ਇਸ ਬਾਬਤ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਦੁਕਾਨਦਾਰ ਨੇ ਦੱਸਿਆ ਕਿ ਰਾਤ ਵੇਲੇ ਚੋਰਾਂ ਨੇ ਦੁਕਾਨ ਦਾ ਸ਼ਟਰ ਤੋੜ ਕੇ ਲੱਖਾਂ ਰੁਪਏ ਦਾ ਸਮਾਨ ਚੋਰੀ ਕੀਤਾ ਅਤੇ ਮੌਕੇ ਤੋਂ ਫਰਾਰ ਹੋ ਗਏ।
ਆਪਣਾ ਸਰ, ਕਿੱਥੇ ਦੇ ਰਹਿਣ ਵਾਲੇ ਆਪਾਂ?
ਵਰਿੰਦਰਪਾਲ ਸਿੰਘ, ਰਣਜੀਤ ਨਗਰ, ਭੁੱਲਾ ਰਾਈ ਰੋਡ, ਫਗਵਾੜਾ ਜੀ।
ਤੇ ਸਰ, ਕੀ ਮਾਮਲਾ ਕੀ ਅੱਜ ਜਿਹੜਾ ਚਾਚੋ ਕੀ ਦੁਕਾਨ ਦੇ ਅੰਦਰ ਆਪਣੇ ਆਏ ਆ ਤੁਸੀਂ?
ਮਾਮਲਾ ਮਾਮਲਾ ਇਹ ਆ ਵੀ ਸਵੇਰੇ ਫੋਨ ਆਇਆ ਗੁਆਂਢੀਆਂ ਦਾ ਵੀ ਤੁਹਾਡਾ ਸ਼ਟਰ ਟੁੱਟਾ ਆ, ਤੇ ਆ ਕੇ ਦੇਖਿਆ ਤਾਂ ਚੋਰੀ ਹੋਈ ਹੋ ਸੀ।
ਸਰ, ਲਗਭਗ ਕਿੰਨਾ ਕੁ ਨੁਕਸਾਨ ਹੋ ਗਿਆ ਆਪਣਾ?
ਨੁਕਸਾਨ ਘੱਟੋ ਘੱਟ ਪੰਜ ਦੇ ਪੰਜ ਕੁ ਲੱਖ ਦੇ ਲਾਗੇ ਤਾਂ ਹੋਇਆ ਜੀ।
ਕੀ ਚੀਜ਼ਾਂ ਲੈ ਗਏ, ਸਮਾਨ ਕੀ ਲੈ ਗਏ?
ਇਹਦੇ ਮੋਟਰਾਂ ਲੈ ਗਏ ਆ, ਵਾਈਂਡਿੰਗ ਵਾਇਰ ਲੈ ਗਏ ਕਾਪਰ ਦੀ, ਰੀਲਾਂ ਬੰਦ ਦੀਆਂ ਬੰਦ, ਡੀ ਵੀ ਆਰ ਤੋੜ ਕੇ ਲੈ ਗਏ ਨਾਲ ਸਾਰਾ ਕੁਝ, ਜਾਣੀ ਕਿ।
ਕੋਈ ਕੈਮਰੇ ਕੂਮਰੇ ਵੀ ਤੋੜ ਕੇ ਲੈ ਗਏ?
ਕੈਮਰੇ ਵੀ ਤੋੜੇ ਪਏ ਆ, ਤੁਹਾਡੇ ਸਾਹਮਣੇ ਹੀ ਆ, ਲਟਕਦੇ ਪਏ ਆ ਜੀ ਇਹਦੇ।
ਕੋਈ ਸੀ ਸੀ ਟੀ ਕੈਮਰੇ 'ਚ ਆਏ ਬੰਦੇ?
ਕੋਈ ਹੁਣ ਡੀ ਵੀ ਆਰ ਮਿਲੂਗਾ ਤਾਂ ਪਤਾ ਲੱਗੂਗਾ ਜੀ ਕੀ ਹੋਇਆ, ਪਤਾ ਹੀ ਨਹੀਂ।
ਇਸ ਮਾਮਲੇ ਨੂੰ ਪੁਲਿਸ ਸ਼ਿਕਾਇਤ ਕੀਤੀ ਜੀ?
ਆਹ ਹੁਣ ਕੀਤੀ ਤਾਂ ਹੈ ਜੀ, ਦੇਖੋ ਕੀ।
ਪੁਲਿਸ ਆਈ ਸੀ ਮੌਕੇ 'ਤੇ ਸਰ? ਪੁਲਿਸ ਆਈ ਹੈ ਮੌਕੇ 'ਤੇ?
ਹਾਂਜੀ ਹਾਂਜੀ, ਮੌਕੇ ਤੇ ਇੱਥੇ ਹੀ ਘੁੰਮਦੇ ਸੀਗੇ, ਮੈਂ ਨਾਲ ਹੀ ਲੈ ਆਇਆ ਸੀ ਆਉਂਦਾ ਹੁੰਦਾ ਉਹਨਾਂ ਨੂੰ।
ਜਿੱਦਾਂ ਸਰ ਸ਼ਹਿਰ ਦੇ ਵਿੱਚ ਚੋਰੀ ਦੀਆਂ ਵਾਰਦਾਤਾਂ, ਲੁੱਟ ਖੋਹ ਹੋ ਰਹੀਆਂ, ਕੀ ਕਹਿਣਾ ਚਾਹ?
ਕੀ ਕਰ ਸਕਦੇ ਆ ਜੀ, ਇਹ ਤਾਂ ਪ੍ਰਸ਼ਾਸਨ ਦਾ ਕੰਮ ਆ ਵੀ ਦੇਖਣਾ, ਇਹ ਆਮ ਬੰਦੇ ਦਾ, ਨਾਗਰਿਕ ਦਾ ਥੋੜ੍ਹੀ ਕੰਮ ਆ। ਇਹ ਹੁਣ ਪ੍ਰਸ਼ਾਸਨ ਦੇਖਣਾ ਚਾਹੀਦਾ ਵੀ ਕੀ ਹੁੰਦਾ ਪਿਆ ਇਹ।
ਮੋਟਰਾਂ ਨਵੀਆਂ ਲੈ ਗਏ ਜਾਂ?
ਮੋਟਰਾਂ ਪੁਰਾਣੀਆਂ ਜਿਹੜੀਆਂ ਰਿਪੇਅਰ ਹੋਣ ਨੂੰ ਆਈਆਂ ਸੀ, ਉਹ ਸਾਰੀਆਂ ਚੱਕ ਕੇ ਲੈ ਗਏ।
ਕਿੰਨੀਆਂ ਕੁ ਮੋਟਰਾਂ ਸੀ?
ਘੱਟੋ ਘੱਟ ਦਸ ਬਾਰਾਂ ਮੋਟਰਾਂ ਤਾਂ ਹੋਣੀਆਂ ਹੀ ਆ ਜੀ, ਦਸ ਬਾਰਾਂ ਮੋਟਰਾਂ ਹੋਣੀਆਂ, ਸਾਰੀਆਂ ਹੀ ਲੈ ਗਏ ਚੱਕ ਕੇ।
ਅੱਛਾ, ਕੈਮਰੇ ਵੀ ਤੋੜ ਗਏ?
ਕੈਮਰੇ ਵੀ ਤੋੜ ਗਏ, ਡੀ ਵੀ ਆਰ ਵੀ ਨਾਲ ਲੈ ਗਏ, ਸਭ ਕੁਛ ਹੀ ਲੈ ਗਏ, ਏ ਟੂ ਜ਼ੈਡ, ਕੁਛ ਨਹੀਂ ਬਚਿਆ।
ਅਤੇ ਆਪਾਂ ਨੂੰ ਕਿੰਨੇ ਕੁ ਵਜੇ ਪਤਾ ਲੱਗਾ?
ਆਪਾਂ ਨੂੰ ਸਵੇਰੇ ਸਾਢੇ ਕੁ ਛੇ ਵਜੇ ਪਤਾ ਲੱਗਾ ਜਦੋਂ ਗੁਆਂਢੀਆਂ ਨੇ ਦੇਖਿਆ।
ਇਸ ਮੌਕੇ ਦੁਕਾਨਦਾਰ ਨੇ ਪ੍ਰਸ਼ਾਸਨ ਅੱਗੇ ਇਨਸਾਫ ਦੀ ਗੁਹਾਰ ਲਗਾਈ ਹੈ ਅਤੇ ਚੋਰਾਂ ਦੇ ਖਿਲਾਫ ਕਾਰਵਾਈ ਦੀ ਮੰਗ ਕੀਤੀ ਹੈ। ਖੈਰ, ਸੂਬੇ ਦਾ ਮਾਹੌਲ ਦਿਨ ਪ੍ਰਤੀ ਦਿਨ ਖਰਾਬ ਹੁੰਦਾ ਜਾ ਰਿਹਾ। ਸ਼ਰੇਆਮ ਆਏ ਦਿਨ ਵਾਰਦਾਤਾਂ ਹੋ ਰਹੀਆਂ ਨੇ। ਪੁਲਿਸ ਪ੍ਰਸ਼ਾਸਨ ਅਤੇ ਸਰਕਾਰ ਇਹਨਾਂ ਵਾਰਦਾਤਾਂ ਨੂੰ ਰੋਕਣ 'ਚ ਪੂਰੀ ਤਰ੍ਹਾਂ ਨਾਕਾਮ ਸਾਬਿਤ ਹੋ ਰਹੀ ਹੈ। Haqeeqat TV Punjabi ਲਈ ਫਗਵਾੜਾ ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।